ਵਧਦੇ ਹਾਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਸੰਗੇਵਾਲਾ ਵਿਖੇ ਚੱਲ ਰਹੀ ਇੱਕ ਗੈਰ ਕਾਨੂੰਨੀ ਪਟਾਕਾ ਫੈਕਟਰੀ ਵਿੱਚ ਹੋਏ ਭਿਆਨਕ ਧਮਾਕੇ ਉਪਰੰਤ ਜ਼ਖਮੀ ਹੋਏ ਸਤਾਈ ਮਜ਼ਦੂਰਾਂ ਦਾ ਹਾਲ ਚਾਲ ਜਾਣਨ ਵਾਸਤੇ ਅੱਜ ਸੁਖਬੀਰ ਸਿੰਘ ਬਾਦਲ ਬਠਿੰਡਾ ਪਹੁੰਚੇ, ਜਿੱਥੇ ਕਿ ਉਹਨਾਂ ਮੌਜੂਦਾ ਸਰਕਾਰ ਦੀ ਕਾਰਜ ਪ੍ਰਣਾਲੀ ਨੂੰ ਮੁਕੰਮਲ ਤੌਰ ਤੇ ਫੇਲ ਐਲਾਨਿਆ। ਉੱਥੇ ਹੀ ਉਹਨਾਂ ਦੱਸਿਆ ਕਿ ਇਹਨਾਂ ਗੈਰ ਕਾਨੂੰਨੀ ਫੈਕਟਰੀਆਂ ਦੇ ਪਿੱਛੇ ਸੱਤਾਧਾਰੀ ਧਿਰ ਅਤੇ ਇਸ ਦੇ ਕੈਬਨਿਟ ਵਜ਼ੀਰਾਂ ਦਾ ਸਿੱਧਾ ਹੱਥ ਹੈ, ਜਿਸ ਕਰਕੇ ਇਹਨਾਂ ਗੈਰ ਕਾਨੂੰਨੀ ਫੈਕਟਰੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਅਤੇ ਅਜਿਹੇ ਭਿਆਨਕ ਵਰਤਾਰੇ ਵਾਪਰ ਰਹੇ ਹਨ।
ਚਾਰ ਪੰਜ ਮਹੀਨਿਆਂ 'ਚ ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਇੱਕ ਇਲੀਗਲ ਫੈਕਟਰੀ ਖੋਲ੍ਹ ਦਿੱਤੀ ਗਈ ਹੈ। ਤੇ ਜਿਹੜੀ ਵੱਡੀ ਦੁੱਖ ਦੀ ਗੱਲ ਹੈ ਕਿ ਉਸ ਫੈਕਟਰੀ ਪੇਟਰਨੇਜ ਵੀ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਦੀ ਹੈ ਤੇ ਅੱਜ ਉੱਥੇ ਕੋਈ ਪ੍ਰੀਕਾਸ਼ਨਸ ਨਹੀਂ, ਕੋਈ ਉਹਨਾਂ ਦੀ ਕੋਈ ਹੈ ਨਹੀਂ। ਤੇ ਦੇਖੋ ਕਿੱਡਾ ਵੱਡਾ ਬਲਾਸਟ ਹੋਇਆ ਤੇ ਅੱਜ ਤਕਰੀਬਨ ਪੰਜ ਲੋਕ ਮਾਰੇ ਗਏ ਆ ਤੇ ਵੀਹ ਪੱਚੀ ਬਹੁਤ ਸੀਰੀਅਸ ਹੈ ਇੱਥੇ। ਮੈਂ ਉਹਨਾਂ ਪਤਾ ਕਰਨ ਵਾਸਤੇ ਆਇਆ। ਮੈਂ ਇੱਕ ਤਾਂ ਬੇਨਤੀ ਕਰਨਾ ਚਾਹਣਾ, ਇਹਦੇ ਚ ਕਵਰ ਅਪ ਨਹੀਂ ਹੋਣਾ ਚਾਹੀਦਾ। ਦੇਖੋ, ਇਸ ਇਸ ਜਿਨ੍ਹਾਂ ਦੇ ਫੈਕਟਰੀ ਮਾਲਕ ਦੇ ਮਗਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਲੋਕ ਹੈ। ਸੋ ਮੈਂ ਬੇਨਤੀ ਕਰਨਾ ਚਾਹਣਾ ਡੀਜੀਪੀ ਸਾਹਿਬ ਨੂੰ ਵੀ ਕਿ ਪੰਜ ਮੌਤਾਂ ਹੋ ਗਈਆਂ ਤੇ ਪੱਚੀ, ਜੇ ਤੁਸੀਂ ਕਵਰ ਅਪ ਕਰੋਗੇ ਤੇ ਇੱਥੇ ਐਜੀਟੇਸ਼ਨ ਵੀ ਹੋਊਗੀ। ਦੇਖੋ, ਐਜੀਆਂ ਫੈਕਟਰੀਆਂ ਇਲੀਗਲ ਕੰਮ ਪੰਜਾਬ ਸ਼ੁਰੂ ਹੋ ਗਏ ਹੈ ਅਤੇ ਇੱਕ ਇੱਕ ਜਮਾਂ ਖਤਰੇ ਦਾ ਬਹੁਤ ਵੱਡਾ ਕਾਰਨ ਹੈ ਇੱਥੇ। ਤੇ ਦੂਜੀ ਇੱਕ ਹੋਰ ਗੱਲ ਨੋਟਿਸ ਕੀਤੀ, ਮਾਈਨਰ ਬੱਚਿਆਂ ਨੂੰ ਨੌਕਰੀਆਂ ਇੱਥੇ ਕੰਮ ਕਰਾ ਰਹੇ ਸੀ ਐਕਸਪਲੋਸਿਵ ਦੀ ਜਗ੍ਹਾ ਤੇ, ਤੇ ਦੋ ਤਿੰਨ ਮਾਈਨਰ ਬੱਚੇ ਦਾ ਮੈਂ ਅੰਦਰ ਮੈਂ ਉਹਨਾਂ ਨੂੰ ਉਹ ਦੇਖ ਮਿਲ ਕੇ ਆਇਆ ਜਿਨ੍ਹਾਂ ਨੂੰ ਬਹੁਤ ਸੱਟਾਂ ਵੱਜੀਆਂ।
ਸਰ, ਦੱਸਿਆ ਜਾ ਰਿਹਾ ਮਾਲਕ ਕੋਲੇ ਕਾਗਜ਼ ਵੀ ਨਹੀਂ ਹੈ ਫੈਕਟਰੀ ਦੇ, ਇੱਕ ਮਹੀਨਾ ਪਹਿਲਾਂ ਅਪਲਾਈ ਕੀਤੇ, ਪ੍ਰਸ਼ਾਸਨ ਨੇ ਇਸ ਤੇ ਢੀਲ ਵਰਤੀ ਹੈ।
ਮੈਂ ਉਹੀ ਕਹਿ ਰਿਹਾ ਕਿਉਂਕਿ ਇੱਥੇ ਬਹੁਤ ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਪੂਰੀ ਸਪੋਰਟ ਹੈ ਇੱਥੇ। ਉਹਨਾਂ ਨੇ ਉਹਨ ਖੁਲਾਈ ਹੈ ਫੈਕਟਰੀ, ਉਹਨਾਂ ਦੇ ਮੇਨ ਵਰਕਰ ਹੈ ਆਮ ਆਦਮੀ ਪਾਰਟੀ ਦਾ ਜਿਹਦੀ ਆ ਫੈਕਟਰੀ ਹੈ। ਤੇ ਬੜਾ ਦੁੱਖ ਹੈ ਕਿ ਇੰਨਾ ਸ਼ਰੇਆਮ ਐਕਸਪਲੋਸਿਵ ਦੀ ਗੱਲ ਹੋਏ ਆ ਤਾਂ ਖੋਲ ਹੀ ਨਹੀਂ ਸਕਦੇ ਫੈਕਟਰੀ ਐਕਸਪਲੋਸਿਵ ਦੀ। ਤੁਹਾਡੇ ਐਕਸਪਲੋਸਿਵ ਦੀ ਖੋਲਣ ਵਾਸਤੇ ਬਹੁਤ ਲਾਇਸੈਂਸ ਚਾਹੀਦੇ ਆ, ਉਹਦੇ ਬਾਅਦ ਲਾਇਸੈਂਸ ਦੇ ਹਿਸਾਬ ਨਾਲ ਤੁਹਾਨੂੰ ਪ੍ਰੀਕਾਸ਼ਨ ਚਾਹੀਦੀਆਂ, ਉੱਥੇ ਕੁਝ ਵੀ ਪ੍ਰੀਕਾਸ਼ਨ ਨਹੀਂ। ਤੇ ਮੈਂ ਤਾਂ ਬੇਨਤੀ ਕਰੂੰਗਾ ਕਿ ਜੇ ਇਹਨਾਂ ਨੇ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਅਕਾਲੀ ਦਲ ਫਿਰ ਤੋਂ ਜਿਹੜਾ ਪੂਰੀ ਐਜੀਟੇਸ਼ਨ ਕਰੂਗਾ ਲੋਕਾਂ ਨੂੰ ਇਨਸਾਫ ਦਿਲਾਉਣ ਵਾਸਤੇ। ਨਾਲੇ ਇੱਕ ਹੋਰ ਗੱਲ ਹੈ, ਮੈਂ ਡੀਜੀਪੀ ਨੂੰ ਬੇਨਤੀ ਕਰਦਾ, ਐਜੀਆਂ ਫੈਕਟਰੀਆਂ ਹਰੇ ਬਹੁਤ ਪੰਜਾਬ 'ਚ ਖੁਲਾਈਆਂ ਹੋਣੀਆਂ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ। ਸਾਰੇ ਪੰਜਾਬ 'ਚ ਇਨਵੈਸਟੀਗੇਸ਼ਨ ਕਰਨ, ਪੁਲਿਸ ਦੀ ਡਿਊਟੀ ਲਾਉਣ, ਜਿਹੇ ਜਿਹੀਆਂ ਇਹ ਜਿਹੀਆਂ ਫੈਕਟਰੀਆਂ ਇਲੀਗਲ ਖੋਲੀਆਂ ਗਈਆਂ ਸਾਰੀਆਂ ਬੰਦ ਕਰਾਉਣ, ਨਹੀਂ ਤਾਂ ਬਹੁਤ ਜਾਨਾਂ ਜਾ ਸਕਦੀਆਂ।
ਸਰ, ਮਾਲਕ ਨੇ ਮੰਡੀ ਬੰਦ ਹੈ ਸਰ, ਅੱਜ ਗੋਨਿਆਣਾ ਮੰਡੀ ਬੰਦ ਹੈ, ਸੀ ਸਟਾਫ ਇੱਕ ਨੌਜਵਾਨ ਮਾਰਿਆ ਜੀ ਅਧਿਆਪਕ ਇਹ ਆਈਲੈਟਸ ਦਾ ਜੀ।
ਦੇ ਹਿਰਾਸਤ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ।
ਦੇ-
ਇੱਧਰ ਲਿਖਵਾ ਦੇਣਾ।